ਨਾ ਦੋਸਤੋ, ਜਿਹੜੀ ਆਪਾਂ ਵੀਡੀਓ ਕਰਨ ਲੱਗੇ ਆ, ਤੁਸੀਂ ਨੌਜਵਾਨ ਦਾ ਹੌਸਲਾ ਦੇਖੋਗੇ ਤੇ ਤੁਹਾਨੂੰ ਵੀ ਬਾਈ, ਜੇ ਤੁਸੀਂ ਆਪਦੀ ਜ਼ਿੰਦਗੀ ਤੋਂ ਨਿਰਾਸ਼ ਹੋ ਤਾਂ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ ਇਹ ਵੀਡੀਓ ਤੋਂ। ਤੇ ਆਜੋ ਫਿਰ ਮੈਂ ਉਹ ਨੌਜਵਾਨ ਨਾਲ। ਤੁਸੀਂ ਜੀ ਹੁਣੀ ਹੁਣੀ ਮੈਡਲ ਲੈ ਕੇ ਆਏ ਹੋ, ਮੇਰੇ ਕੋਲ ਉਹ ਕੋਈ ਸ਼ਬਦ ਨਹੀਂ ਹੈਗੇ ਜਿਨ੍ਹਾਂ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਾਂ। ਤੁਸੀਂ ਸਾਡੀ ਮਾਨਸਾ ਜ਼ਿਲ੍ਹੇ ਦਾ ਨਾਮ ਉੱਚਾ ਕੀਤਾ।
ਹਾਂਜੀ।
ਸਭ ਤੋਂ ਪਹਿਲਾਂ ਬਾਈ ਤੁਸੀਂ ਆਪਦੀ ਘਟਨਾ ਦੱਸੋ, ਜਿਹੜੀ ਤੁਹਾਡੀ ਲੱਤ ਕੱਟੀ ਗਈ, ਕਿਵੇਂ ਘਟਨਾ ਵਾਪਰੀ ਹੈ?
ਘਟਨਾ ਜੀ 2022 ਦੇ ਵਿੱਚ ਐਕਸੀਡੈਂਟ ਹੋ ਗਿਆ ਸੀ। ਕਬੱਡੀ ਪਲੇਅਰ ਸੀ ਪਹਿਲਾਂ ਜੀ ਮੈਂ, ਕਬੱਡੀ ਖੇਡ ਕੇ ਘਰ ਵਾਪਸ ਆਉਂਦਾ ਜੀ, ਰਸਤੇ 'ਚ ਐਕਸੀਡੈਂਟ ਹੋ ਗਿਆ ਸੀ ਮੋਟਰਸਾਈਕਲ ਤੇ ਜੀ। ਤੇ ਉਦੋਂ ਬਾਅਦ ਲੱਤ 'ਚ ਜ਼ਿਆਦਾ ਇਨਫੈਕਸ਼ਨ ਹੋਣ ਕਾਰਨ ਜੀ ਲੱਤ ਜਿਹੜੀ ਕੱਟਣੀ ਪੈ ਗਈ ਸੀ। ਤੇ ਉਸ ਤੋਂ ਬਾਅਦ ਜੀ ਫਿਰ ਤੁਹਾਨੂੰ ਪਤਾ ਹੀ ਅੱਗੇ।
ਬਾਈ ਜਦੋਂ ਲੱਤ ਕੱਟੀ ਗਈ ਤੁਹਾਡੀ, ਹੌਸਲਾ ਨਹੀਂ ਹਾਰਿਆ ਤੁਸੀਂ ਵੀ ਤੁਸੀਂ ਦੁਬਾਰਾ ਫੇਰ ਹੁਣ ਗੇਮ ਮੰਨ ਲਓ ਸਟਾਰਟ ਕੀਤੀ ਆ?
ਨਹੀਂ, ਕੇਰਾਂ ਇੱਕ ਵਾਰੀ ਤਾਂ ਉਹ ਲੱਗਿਆ ਸੀ ਵੀ ਲਾਈਫ ਦੇ ਵਿੱਚ ਇਹ ਕੀ ਹੋ ਗਿਆ ਜੀ ਇੱਦਾਂ ਨਾ, ਵੀ ਕਦੇ ਸੋਚਿਆ ਨਹੀਂ ਸੀਗਾ ਵੀ ਲਾਈਫ ਦੇ ਵਿੱਚ ਵੀ ਇੱਦਾਂ ਹੋਊਗਾ। ਜਿੱਦਾਂ ਵੀ ਵਾਹਿਗੁਰੂ ਨੂੰ ਬਾਕੀ ਜਿੱਦਾਂ ਮਨਜ਼ੂਰ ਸੀ, ਉਹਦਾ ਭਾਣਾ ਮੰਨਣਾ ਪੈਂਦਾ ਹੈ। ਤੇ ਉਦੋਂ ਬਾਅਦ ਬਸ ਲਾਈਫ ਦੇ ਵਿੱਚ ਕੁਝ ਅਜਿਹੇ ਦੋਸਤ ਮਿਲੇ ਜੀ, ਜਿਨ੍ਹਾਂ ਨੇ ਮੇਰੀ ਬਾਂਹ ਫੜੀ ਜੀ। ਤੇ ਹੌਲੀ ਹੌਲੀ ਫਿਰ ਮੈਂ ਗੇਮਾਂ ਵੱਲ ਧਿਆਨ ਦਿੱਤਾ ਜੀ ਆਪਦਾ, ਤੇ ਦੁਬਾਰਾ ਫਿਰ ਮੈਂ ਵੀ ਮੰਨ ਲਓ ਘਰੇ ਪ੍ਰੈਕਟਿਸ ਕਰਨ ਲੱਗਿਆ ਜੀ। ਫਿਰ ਹੌਲੀ ਹੌਲੀ ਮੈਂ ਜਿੰਮ ਵੱਲ ਆਇਆ ਜੀ।
ਠੀਕ ਆ। ਉਹ ਆਪਦੇ ਬਾਈ ਦੋਸਤਾਂ ਦਾ ਨਾਂ ਤੇ ਤੁਹਾਨੂੰ ਜਿਨ੍ਹਾਂ ਜਿਨ੍ਹਾਂ ਦਾ ਸਹਿਯੋਗ ਰਿਹਾ।
ਜੀ ਨਾਮ ਫਿਰ ਮੈਂ ਇੱਦਾਂ ਜੀ ਨਾਮ ਬੋਲਣਾ ਵਿੱਚ ਰਹਿ ਗਿਆ ਜੀ, ਕੋਈ ਇੱਦਾਂ ਹੋ ਜਾਊਗਾ।
ਅੱਛਾ, ਅੱਛਾ, ਜ਼ਿਆਦੇ ਨੇ, ਚਲੋ ਕੋਈ ਗੱਲ ਨਹੀਂ।
ਬਹੁਤ ਜ਼ਿਆਦੇ ਨੇ ਜੀ।
ਹਾਂ।
ਕਈ ਨੇ ਸਾਥ ਵੀ ਦਿੱਤਾ ਜੀ, ਕਈ ਛੱਡ ਕੇ ਵੀ ਵਗ ਗਏ ਜੀ।
ਚਲੋ, ਹਾਂ, ਵਿੱਚ ਹਾਂ, ਹਾਂ।
ਮਾੜਾ ਟਾਈਮ ਦੇਖ ਕੇ ਜੀ। ਲੱਤਾਂ ਵੀ ਖਿੱਚੀਆਂ ਹੀ ਗਈਆਂ ਨੇ, ਹੱਥ ਵੀ ਫੜੇ ਜੀ, ਹਾਂਜੀ, ਬਹੁਤ ਜ਼ਿਆਦਾ ਨੇ।
ਉਹ ਪੰਜੇ ਉਂਗਲਾਂ ਇੱਕੋ ਸਾਰ
ਨਹੀਂ ਹੁੰਦੀਆਂ ਜੀ, ਹਾਂਜੀ।
ਅੱਛਾ।
ਬਾਕੀ ਪਿੰਡ ਦਾ ਸਹਿਯੋਗ ਵਧੀਆ ਸੀ ਜੀ।
ਪਿੰਡ ਦਾ ਸਹਿਯੋਗ ਵਧੀਆ।
ਹਾਂਜੀ, ਹਾਂਜੀ, ਹਾਂਜੀ। ਬਾਕੀ ਬਾਹਰ ਪ੍ਰਮੋਟਰਾਂ ਦਾ, ਖੇਡ ਪ੍ਰਮੋਟਰਾਂ ਦਾ, ਕਬੱਡੀ ਨਾਲ ਜਿੰਨੇ ਵੀ ਜੁੜੇ ਸੀਗੇ, ਸਾਰਿਆਂ ਦਾ ਬਹੁਤ ਵਧੀਆ ਜੀ ਸਹਿਯੋਗ ਸੀਗਾ ਪੂਰਾ ਜੀ।
NRI ਵੀਰਾਂ ਦਾ ਬਹੁਤ ਵਧੀਆ।
ਹਾਂਜੀ, ਘਰ ਦੀ ਪੂਰੀ ਸਪੋਰਟ ਸੀ ਜੀ ਆਪਾਂ ਨੂੰ।
ਠੀਕ ਆ।
ਵੀ ਵਧੀਆ ਮੰਮੀ ਡੈਡੀ ਨੇ ਵਧੀਆ ਜੀ ਸਪੋਰਟ ਕੀਤੀ, ਘਰੋਂ ਸਪੋਰਟ ਹੋਣੀ ਜ਼ਰੂਰੀ ਹੈ ਜੀ ਪਹਿਲੀ ਗੱਲ ਤਾਂ।
ਹਾਂ, ਹਾਂ।
ਹਾਂਜੀ।
ਇੱਕ ਵਾਰ ਤਾਂ ਹੌਸਲਾ ਡਿੱਗ ਗਿਆ ਹੋਊਗਾ ਜਮੀ।
ਹਾਂਜੀ, ਕੇਰਾਂ ਤਾਂ ਇਦਾਂ ਹੀ ਲੱਗਿਆ ਜੀ ਵੀ ਲਾਈਫ ਦੇ ਵਿੱਚ ਕਦੇ ਸੋਚਿਆ ਹੀ ਨਹੀਂ ਸੀ ਵੀ ਇਦਾਂ ਹਾਲਾਤ ਵੀ ਹੋਣਗੇ ਜੀ।
ਤੇ ਉਹ ਪਲਾਂ ਨੂੰ ਕਦੇ ਯਾਦ ਕਰਕੇ ਹੁਣ ਤਾਂ ਨਹੀਂ ਕਦੇ ਮਨ ਤੇ ਕੁਛ ਆਇਆ?
ਨਹੀਂ, ਜਿੱਦਾਂ ਹੁੰਦਾ ਜੀ ਕਦੇ ਕਦੇ ਫਿਰ ਅਫਸੋਸ ਜਿਹਾ ਇਕੱਲੇ ਬਹਿ ਕੇ ਮਨਾ ਲਈਦਾ ਜੀ। ਫਿਰ ਤੁਹਾਨੂੰ ਪਤਾ ਹੀ ਹੈ ਜੀ ਲਾਈਫ ਦੇ ਵਿੱਚ ਕਦੇ ਹੋ ਹੀ ਜਾਂਦਾ ਜੀ ਹਨਾ, ਮੁਸ਼ਕਲਾਂ ਆਉਂਦੀਆਂ ਨੇ, ਬਹੁਤ ਜ਼ਿਆਦਾ ਹੋ ਹੀ ਜਾਂਦਾ। ਪਰ ਉਹ ਜਿੱਦਣ ਦਾ ਮੈਂ ਜਿੰਮ ਜੁਆਇਨ ਕੀਤਾ ਜੀ, ਤੇ ਉਦਣ ਦਾ ਕਦੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਆਈ ਜੀ। ਵੀ ਲਾਈਫ ਦੇ ਵਿੱਚ ਆਪਾਂ ਸਭ ਕੁਝ ਕਰ ਸਕਦੇ ਜੀ ਹਨਾ, ਆਪਾਂ ਨੂੰ ਹੌਸਲਾ ਕਦੇ ਵੀ ਹਾਰਨਾ ਨਹੀਂ ਚਾਹੀਦਾ, ਵੀ ਆਪਾਂ ਸਭ ਕੁਝ ਕਰ ਸਕਦੇ ਜੀ। ਜੇ ਅੰਗ ਵੀ ਚਲੇ ਜਾਣ ਤਾਂ ਇੱਦਾਂ ਦਾ ਕੋਈ ਹੁੰਦਾ ਹੀ ਨਹੀਂ ਵੀ ਆਪਾਂ ਹਾਰ ਲਈਏ ਜੀ ਹਨਾ। ਚਲੋ ਰੱਬ ਵੀ ਪਰਖਦਾ ਜੀ ਆਪਾਂ ਨੂੰ, ਇੱਕ ਵਾਰੀ ਡੇਗਦਾ ਤੇ ਆਪਾਂ ਹਿੰਮਤ ਨਹੀਂ ਹਾਰਨੀ ਚਾਹੀਦੀ ਆਪਾਂ ਨੂੰ, ਆਪਣਾ ਹੌਸਲਾ ਰੱਬ ਵੀ ਪਰਖਦਾ ਜੀ।
ਬਹੁਤ ਵੱਡਾ ਹੌਸਲਾ ਯਾਰ ਤੇਰਾ ਹਲੇ ਵੀ ਹੈ ਨਾ।
ਤੇ ਇੱਕ ਬਈ ਉਹ ਤੁਸੀਂ ਜਿਹੜੀਆਂ ਆਪਣੀਆਂ ਦਿੱਲੀ ਗੇਮਜ਼ ਹੋਈਆਂ ਨੇ, ਤੇ ਉਹਨਾਂ ਵਿੱਚ ਆਪਣੀ ਕੀ ਪਲੇਸ ਆਈ ਆ?
ਹਾਂਜੀ ਹਾਂਜੀ, ਉਹਦੇ ਵਿੱਚ ਆਪਣੀ ਥਰਡ ਪੋਜੀਸ਼ਨ ਸੀ।
ਅੱਛਾ।
ਤੇ ਮੰਨ ਲਓ ਪੈਰਾ ਕਬੱਡੀ ਸੀ, ਜਿਨ੍ਹਾਂ ਦੇ ਵਿੱਚ 9 ਸਟੇਟਾਂ ਦੇ ਮੈਚ ਹੋਏ ਸੀ। 9 ਸਟੇਟਾਂ ਦੇ ਵਿੱਚੋਂ ਮੰਨ ਲਓ ਵੀ ਡਿਸੇਬਿਲਟੀ ਵਾਲਾ ਜ਼ਿਆਦਾ ਮੈਂ ਹੀ ਸੀ, ਵੀ ਇਕੱਲੇ ਦੀ ਮੇਰੀ ਲੱਤ ਕੱਟੀ ਹੋਈ ਸੀ, ਬਾਕੀ ਸਾਰੇ ਪਲੇਅਰ ਦੀ ਘੱਟ ਡਿਸੇਬਿਲਟੀ ਸੀ।
ਠੀਕ ਆ।
ਕਬੱਡੀ ਨਾਲ ਪਿਆਰ ਹੀ ਇੰਨਾ ਜੀ ਵੀ ਆਪਾਂ ਜੁੜੇ ਰਹੀਏ ਕਬੱਡੀ ਨਾਲ ਵੀ, ਹਨਾ, ਵੀ ਇਦਾਂ ਕਰਕੇ ਵੀ ਮਾਨਸਾ ਜ਼ਿਲ੍ਹੇ ਚੋਂ ਮੰਨ ਲਓ ਵੀ ਇਕੱਲਾ ਹੀ ਮੈਂ ਸੀਗਾ ਜੀ ਆਪਣਾ। ਤੇ ਬਾਕੀ ਵਧੀਆ ਸੀ ਗੇਮਾਂ ਜੀ, ਵਧੀਆ ਸੀਗੀਆਂ ਉੱਥੇ ਵੀ, ਤੇ ਉਹਦੇ ਵਿੱਚ ਆਪਾਂ ਨੂੰ ਮੈਡਲ ਮਿਲਿਆ ਜੀ। ਤੇ ਪਿੰਡ ਵਾਲਿਆਂ ਵੱਲੋਂ ਵਧੀਆ ਸਵਾਗਤ ਕੀਤਾ ਗਿਆ ਜੀ ਪਿੰਡ ਪਹੁੰਚਣ ਤੇ। ਉਦੋਂ ਬਾਅਦ ਹੌਸਲਾ ਮਿਲਿਆ ਜੀ, ਫਿਰ ਹੁਣ ਗੇਮਾਂ ਨਾਲ ਹੀ ਜੁੜਨਾ ਪੈਣਾ ਜੀ ਲਾਈਫ ਦੇ ਵਿੱਚ।
ਕਿਸੇ ਹੋਰ ਸੰਸਥਾ ਵੱਲੋਂ ਨਹੀਂ ਆਪਾਂ ਨੂੰ ਕੀਤਾ ਕੋਈ ਸਨਮਾਨ?
ਨਹੀਂ ਜੀ, ਕਿਸੇ ਵੱਲੋਂ ਨਹੀਂ ਅਜੇ ਤੱਕ ਕੋਈ ਸਪੋਰਟ ਆਈ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਘਰ ਦਾ ਕਿਹੋ ਜਿਹਾ ਮਾਹੌਲ ਆ? ਸਾਰਾ ਕੰਮ ਆਪ ਕਰਦੇ ਹੋ?
ਘਰ ਦਾ ਮਾਹੌਲ ਜੀ ਮੰਨ ਲਓ ਵੀ ਜਿੰਨਾ ਕੁ ਕਮਾਉਂਦੇ ਆ ਜੀ ਉਨਾ ਕੁ ਖਾ ਪੀ ਲਈਦਾ ਆਪਦਾ ਜਿੰਮਾਂ ਵੱਲ ਜੀ, ਬਾਕੀ ਘਰੇ ਫੈਮਿਲੀ ਹੈ ਜੀ, ਸਾਰਿਆਂ ਵੱਲ ਧਿਆਨ ਦੇਖਣਾ ਪੈਂਦਾ ਜੀ ਫਿਰ, ਬਾਕੀ ਲਾਈਫ ਹੈ ਜੀ ਕੱਟਣੀ ਪੈਂਦੀ।
ਇੱਕ ਤੁਸੀਂ ਦੱਸ ਰਹੇ ਸੀ, ਕਹਿੰਦੇ ਵੀ ਸਾਡਾ ਦਿਲ ਤਾਂ ਵੀ ਕਰਦਾ ਵੀ ਜੇ ਮੈਨੂੰ ਆਹ ਲੱਤ ਆ ਜਿਹੜੀ ਤੁਹਾਡੀ ਚੰਗੀ ਕੁਆਲਿਟੀ ਦੀ ਲੱਗ ਜੇ, ਫਿਰ ਤੁਸੀਂ ਗੇਮ ਦੇ ਵਿੱਚ ਹੋਰ ਨਿਖਾਰ ਕਰ ਸਕਦੇ ਹੋ।
ਹਾਂਜੀ ਹਾਂਜੀ, ਜੇ ਇੱਦਾਂ ਕੋਈ ਹੁੰਦਾ ਜੀ ਮੇਰੀ ਲਾਈਫ ਦੇ ਵਿੱਚ ਵੀ ਲੱਤ ਚੰਗੀ ਲੱਗਦੀ ਆ, ਤਾਂ ਮੈਂ ਮਾਨਸਾ ਜ਼ਿਲ੍ਹੇ ਦਾ ਨਾਂ ਹੋਰ ਵੀ ਉੱਚੇ ਪੱਧਰ ਤੇ ਪੂਰਾ ਜੀ ਜਿਹੜਾ ਨਾਂ ਰੋਸ਼ਨ ਕਰੂੰਗਾ ਜੀ। ਪੋਲੀ ਫੁੱਲ ਆਪਾਂ ਗੇਮਾਂ ਵੱਲ ਪੂਰਾ ਵਧੀਆ ਧਿਆਨ ਦੇਵਾਂਗੇ ਜੀ,
ਹਾਂ, ਬਲਕਿ ਦੋਸਤੋ ਕੱਲੇ ਮਾਨਸਾ ਦਾ ਨਹੀਂ ਕਰਦਾ, ਪੂਰੇ ਮੇਰੇ ਪੰਜਾਬ ਦਾ।
ਪੂਰੇ ਪੰਜਾਬ ਦਾ ਜੀ।
ਉਸ ਤੋਂ ਬਾਅਦ ਵੀਰੇ ਦੀ ਇਹ ਤਮੰਨਾ ਵੀ ਮੈਂ ਓਲੰਪਿਕ ਦੇ ਵਿੱਚ ਖੇਡਾਂ ਤੇ ਮੈਡਲ ਲੈ ਕੇ ਆਵਾਂ। ਜੇ ਕੋਈ ਮੇਰਾ ਵੀਰ ਦਾਨੀ ਸੱਜਣ ਹੈਗਾ ਨਾ, ਵੀਰੇ ਦੀ ਆਪਾਂ ਲੱਤ ਦਾ ਕਿੰਨਾ ਕੁ ਖਰਚਾ ਆਉਂਦਾ ਬਾਈ ਜੀ?
ਉਹਦੇ ਦੱਸਿਆ ਜੀ ਘੱਟੋ ਘੱਟ 8-10 ਦੇ ਵਿੱਚ ਹੀ, ਕਹਿੰਦੇ 8-10 ਲੱਖ ਦੇ ਵਿੱਚ ਲੱਤ ਹੈ ਜਿਹੜੀ ਉਹ ਲੱਗ ਜਾਣੀ ਹੈ। ਬਾਕੀ ਆਪਾਂ ਕਦੇ ਇੰਨਾ ਦੇਖਿਆ ਨਹੀਂ ਜੀ, ਹਨਾ। ਬਾਕੀ ਜਿੱਦਾਂ ਵੀ ਆਪਾਂ ਨੂੰ ਇੱਦਾਂ ਨਹੀਂ ਵੀ ਆਪਾਂ ਨੂੰ ਪੈਸੇ ਹੀ ਚਾਹੀਦੇ ਆ ਨਾ ਜੀ, ਵੀ ਕੋਈ ਵੀ ਵੀਰ ਲਵਾ ਕੇ ਦੇ ਸਕਦਾ ਜਾਂ ਕੋਈ ਵੀ ਜਿੱਦਾਂ ਵੀ ਮਦਦ ਹੁੰਦੀ ਹੈ ਨਾ ਜੀ, ਉੱਦਾਂ ਆਪਾਂ ਜੋ ਮਨਜ਼ੂਰ ਹੈ ਜੀ ਆਪਾਂ ਨੂੰ।
ਠੀਕ ਆ ਬਾਈ ਜੀ। ਬਾਈ ਜੀ, ਇੱਕ ਤੁਸੀਂ ਦੱਸੋ, ਜਿਹੜੀ ਇੱਥੇ ਜਿੰਮ ਦੇ ਵਿੱਚ ਤੁਸੀਂ ਆਉਂਦੇ ਹੋ, ਇਹਦੀ ਤਾਂ ਯਾਰ ਫੀਸ ਹੀ ਕਾਫੀ ਹੋਊਗੀ।
ਫੀਸ 1400 ਰੁਪਈਆ ਫੀਸ ਹੈ ਜੀ ਮਹੀਨੇ ਦੀ। ਵੈਸੇ ਵੀਰੇ ਹੋਰੀ ਆਪਾਂ ਨੂੰ ਵਧੀਆ ਸਪੋਰਟ ਕਰਦੇ ਆ ਜੀ। ਜਦੋਂ ਇਹਨਾਂ ਨੇ ਮੇਰੇ ਘਰ ਦੇ ਹਾਲਾਤ ਤੇ ਮੇਰੇ ਬਾਰੇ ਪਤਾ ਲੱਗਿਆ ਜੀ, ਤੇ ਆਪਣੀ ਕੋਈ ਫੀਸ ਨਹੀਂ ਲਈ ਜੀ ਅੱਜ ਤੱਕ। 4 ਮੰਥ ਹੋ ਗਏ ਜੀ ਮੈਨੂੰ ਜਿੰਮ ਜੁਆਇਨ ਕਰੇ ਨੂੰ, ਤੇ ਅੱਜ ਤੱਕ ਆਪਣੀ ਕੋਈ ਫੀਸ ਨਹੀਂ। ਵਾਹਿਗੁਰੂ ਹੈਲਥ ਕਲੱਬ ਮਾਨਸਾ ਜੀ, ਜਿੱਥੇ ਮੈਂ ਜਿੰਮ ਡੇਲੀ ਪਿੰਡੋਂ 17 ਕਿਲੋਮੀਟਰ ਚੱਲ ਕੇ ਆਉਣਾ ਜੀ, ਬੱਸ ਤੇ ਆਉਣਾ ਜੀ, ਉਦੋਂ ਬਾਅਦ ਆਟੋ ਤੇ ਡੇਲੀ ਮੈਂ ਜਿੰਮ ਆਉਣਾ ਜੀ।
ਠੀਕ ਆ। ਤੇ ਫਿਰ ਤੁਸੀਂ ਡਾਈਟ ਦਾ ਕਿਵੇਂ ਪ੍ਰਬੰਧ ਕਰਦੇ ਹੋ ਜੀ?
ਡਾਈਟ ਦਾ ਜੀ ਬਸ ਘਰੇ ਆਪਣਾ ਕੰਮਕਾਰ ਕਰਕੇ ਜੀ ਦੁਕਾਨ ਤੇ, ਜਾਂ ਸਰੀਰ ਬਣਿਆ ਹੋਇਆ ਜੀ, ਟੂਰਨਾਮੈਂਟਾਂ ਤੇ ਦਿਖਾ ਕੇ ਜੀ ਲੋਕਾਂ ਕੋਲੋਂ ਜਿੰਨੇ ਵੀ ਅਗਲਾ ਮਦਦ ਹੁੰਦੀ ਹੈ ਜੀ, ਸਹਿਯੋਗ ਦੇ ਨਾਲ ਬਸ ਆਪਦਾ ਘਰ ਦਾ ਗੁਜ਼ਾਰਾ ਚੱਲਦਾ ਤੇ ਜਿੰਮ ਦੀ ਡਾਈਟ ਪੂਰੀ ਹੁੰਦੀ ਹੈ ਜੀ।
ਇੱਕ ਤੁਸੀਂ ਇਹ ਗੱਲ ਮੰਨੋ ਵੀ ਹਨੇਰੇ ਨੇ, ਕਬੱਡੀ ਦੇ ਵਿੱਚ ਜਿਹੜਾ ਹਨੇਰਾ ਆ ਗਿਆ, ਉਹਨੇ ਤੁਹਾਡਾ ਐਕਸੀਡੈਂਟ ਕਰਵਾਇਆ, ਲੱਤ ਕੱਟਣ ਦਾ ਕਾਰਨ ਬਣਿਆ ਉਹ?
ਹਾਂਜੀ ਹਾਂਜੀ, ਜੇ ਕਬੱਡੀ ਟਾਈਮ ਨਾਲ ਹੋ ਜਾਂਦੀ ਤਾਂ ਚਲੋ, ਬਾਕੀ ਭਾਣਾ ਜੀ ਰੱਬ ਦਾ ਜਿੱਦਾਂ ਹਨਾ ਮਨਜ਼ੂਰ।
ਚਲੋ ਉਹ ਤਾਂ ਹੈਗਾ।
ਹਾਂਜੀ ਹਾਂਜੀ।
ਇੱਕ ਇਹ ਗੱਲ ਤਾਂ ਮੰਨਦੇ ਹੋ ਨਾ?
ਇਹ ਵੀ ਮੰਨਦੇ ਆ ਜੀ, ਜੇ ਕਬੱਡੀ ਟਾਈਮ ਸਿਰ ਹੋ ਜੇ ਤਾਂ ਸਾਰੇ ਘਰ ਜਿਹੜੇ ਮਾਵਾਂ ਦੇ ਪੁੱਤ ਜੀ ਟਾਈਮ ਨਾਲ ਪਹੁੰਚ ਜਾਣ ਹਨਾ, ਤੇ ਵਧੀਆ ਲੱਗਦਾ ਜੀ ਫਿਰ ਇਦਾਂ।
ਖਾਸ ਕਰਕੇ ਮੈਂ ਦੇਖਿਆ ਗਿਆ ਉਦੋਂ ਤੁਸੀਂ ਵੇਟ ਖੇਡਦੇ ਸੀ।
ਹਾਂਜੀ, ਮੈਂ 75 ਕਿਲੋ ਖੇਡਦਾ ਸੀਗਾ ਜੀ ਤੇ ਬਸ ਓਪਨ ਦੇ ਵਿੱਚ ਅਜੇ ਸਟਾਰਟਿੰਗ ਹੀ ਸੀ ਜੀ, ਵੀ ਵਧੀਆ ਸੀਗੀ, ਮੰਗ ਸੀਗੀ ਵਧੀਆ ਖੇਡਾਂ ਦੀ ਜੀ।
ਉਹ ਵੇਟ ਵਾਲਿਆਂ ਨਾਲ ਸਾਰਿਆਂ ਤੋਂ ਜ਼ਿਆਦਾ ਧੱਕਾ ਹੁੰਦਾ।
ਹਾਂਜੀ ਹਾਂਜੀ।
ਹਨਾ, ਇਹਨਾਂ ਵਾਸਤੇ ਇੱਕ ਸਪੈਸ਼ਲ ਮੇਰਾ ਨਾ ਬਾਈ ਜੀ, ਜਿੰਨੇ ਵੀ ਕਮੇਟੀਆਂ ਕਬੱਡੀ ਕਰਾਉਂਦੀਆਂ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਯਾਰ ਵੀ ਤੁਸੀਂ ਟਾਈਮ ਸਿਰ ਆਪਦਾ ਕਬੱਡੀ ਨਿਬੇੜ ਦਿਆ ਕਰੋ। ਖਾਸ ਕਰਕੇ ਵੇਟਾਂ ਦਾ ਤਾਂ ਇੱਕ ਦਿਨ ਪਹਿਲਾਂ ਹੀ ਰੱਖ ਦਿਆ ਕਰੋ। ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜੀ?
ਬਸ ਕਬੱਡੀ ਬਾਰੇ ਇਹੀ ਹੈ ਜੀ ਵੀ ਜਿਹੜੇ ਵੇਟ ਨੇ, ਮੰਨ ਲਓ ਵੀ ਮੂਹਰੇ ਛੋਟੇ ਜ਼ਿਆਦਾ ਵੇਟ ਹੁੰਦੇ ਨੇ ਨਾ ਜੀ, ਉਹਨਾਂ ਦੀਆਂ ਫਿਰ ਟੀਮਾਂ ਵੀ ਜ਼ਿਆਦਾ ਹੋ ਜਾਂਦੀਆਂ ਨੇ। ਬਾਕੀ ਕਬੱਡੀ ਨਾਲ ਜੀ ਐਦਾਂ ਗੱਲ ਆ ਜੀ ਵੀ ਕੋਈ ਅਜੇ ਤੱਕ ਜਿਹੜੇ ਵੇਟ ਵਾਲੇ ਉਹਨਾਂ ਨੂੰ ਘੱਟ ਸਪੋਰਟ ਹੁੰਦੀ ਹੈ ਜੀ। ਮੇਨ ਗੱਲ ਇਹੀ ਹੈ ਜੀ।
ਇੱਕ ਵਾਰ ਉਹ ਬਾਈ ਨੂੰ ਆਪਾਂ ਵੀਰੇ ਨੂੰ ਮਿਲਾਈਏ ਜਿਹੜੇ ਨੇ ਤੁਹਾਨੂੰ ਜਿੰਮ ਦੀ ਇੱਥੇ ਟ੍ਰੇਨਿੰਗ ਫ੍ਰੀ ਦਿੰਦੇ ਨੇ।
ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਹੈ ਜੀ, ਆਪਾਂ ਉਹਨਾਂ ਨਾਲ ਬਾਈ ਜੀ ਜ਼ਰੂਰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਜੀ ਆਪਦਾ ਨਾਂ ਜੀ?
ਮੇਰਾ ਨਾਮ ਗਗਨਦੀਪ ਸਿੰਘ ਜੀ।
ਅੱਛਾ ਜੀ।
ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਬੱਚੇ ਨੂੰ ਫ੍ਰੀ ਕਾਸਟ ਟ੍ਰੇਨਿੰਗ ਦੇ ਰਹੇ ਹੋ। ਮੇਰੇ ਕੋਲ ਤਾਂ ਕੋਈ ਸ਼ਬਦ ਹੀ ਨਹੀਂ ਹੈਗੇ ਇਹਨਾਂ ਦਾ ਵੀ ਸੱਜਣਾ ਦੇ।
ਹਾਂ, ਨਹੀਂ ਜੀ, ਇਹ ਕੋਈ ਫ੍ਰੀ ਆਫ ਕੋਸਟ ਵਾਲੀ ਗੱਲ ਨਹੀਂ ਹੈਗੀ, ਇਹ ਆਪਣਾ ਭਰਾ ਹੈ ਨਾ।
ਹਾਂਜੀ ਹਾਂਜੀ।
ਐਕਚੁਅਲੀ ਇਹਨਾਂ ਦੀ ਮਿਹਨਤ, ਇਹਨਾਂ ਦਾ ਜਜ਼ਬਾ ਹੀ ਇਹਨਾਂ ਦੀ ਜਿੱਤ ਹੈ। ਇਹ ਨਹੀਂ ਹੈਗਾ ਕਿ ਕੱਲ ਨੂੰ ਇਹ ਕੀ ਕਰਨਗੇ, ਕੀ ਜਿੱਤਣਗੇ, ਇਹ ਮੈਟਰ ਨਹੀਂ ਕਰਦਾ। ਇਹਨਾਂ ਦਾ ਘਰੋਂ ਨਿਕਲ ਕੇ ਇੱਥੇ ਆਉਣਾ, ਇੱਥੇ ਆ ਕੇ ਸਾਰਿਆਂ ਦੇ ਵਿੱਚ ਵਰਕਆਊਟ ਕਰਨਾ, ਇਹੀ ਅਸਲੀ ਜਿੱਤ ਹੈ।
ਹਾਂਜੀ ਹਾਂਜੀ। ਹੂੰ ਹੂੰ
ਹਨਾ? ਸਭ ਤੋਂ ਵੱਡੀ ਲੜਾਈ ਪਹਿਲਾਂ ਆਪਣੇ ਆਪ ਨਾਲ ਹੁੰਦੀ ਆ।
ਹਾਂਜੀ ਹਾਂਜੀ।
ਦੂਜੀ ਲੜਾਈ ਉਹ ਵੱਖਰੀ ਹੁੰਦੀ ਹੈ, ਉਹਨੂੰ ਹਰ ਕੋਈ ਜਿੱਤ ਸਕਦਾ ਹੈ।
ਠੀਕ ਹੈ ਜੀ।
ਪਰ ਜਿਹੜੀ ਆਪਣੇ ਆਪ ਨਾਲ ਲੜਾਈ ਹੁੰਦੀ ਹੈ, ਜਿਹਦੇ ਵਿੱਚ ਕੋਈ ਹਿੱਸਾ ਨਹੀਂ ਪਾ ਸਕਦਾ, ਉਹਨੂੰ ਜਿੱਤਣਾ ਮੈਟਰ ਕਰਦਾ ਹੈ। ਤੇ ਇਹ ਛੋਟੇ ਭਰਾ ਦੀ ਉਹ ਮਿਹਨਤ ਨੇ ਮੈਨੂੰ ਇਸ ਸਿਸਟਮ ਤੱਕ ਪਹੁੰਚਾਇਆ ਕਿ ਮੈਂ ਵੀਰੇ ਦੇ ਨਾਲ ਖੜ੍ਹਾਂ, ਉਹਨੂੰ ਟ੍ਰੇਨ ਕਰਾਂ।
ਠੀਕ ਹੈ ਜੀ।
ਮੇਰੀ ਹਮੇਸ਼ਾ ਇੱਕ ਸਿਸਟਮ ਹੁੰਦਾ ਹੈ ਕਿ ਸੋਚਣੀ ਹੁੰਦੀ ਹੈ ਕਿ ਜੇ ਤੁਹਾਨੂੰ ਕੋਈ ਬੰਦਾ ਨਹੀਂ ਵੀ ਟ੍ਰੇਨ ਕਰਨਾ ਚਾਹੁੰਦਾ ਤਾਂ ਤੁਸੀਂ ਇੰਨੀ ਮਿਹਨਤ ਕਰੋ ਕਿ ਉਹ ਉੱਠ ਕੇ ਆਪਣੇ ਆਪ ਤੁਹਾਨੂੰ ਟ੍ਰੇਨ ਕਰਨ ਵਾਸਤੇ ਮਜਬੂਰ ਹੋ ਜਾਏ।
ਮਜਬੂਰ ਹੋ ਜਾਏ।
ਤੇ ਇਹ ਛੋਟੇ ਭਰਾ ਦੇ ਵਿੱਚ ਉਹ ਜਜ਼ਬਾ ਸੀ।
ਠੀਕ ਹੈ ਜੀ।
ਇੱਕ ਜੀ, ਤੁਹਾਡੇ ਕੋਲ ਤਾਂ ਇਹ ਬੱਚਾ ਟ੍ਰੇਨਿੰਗ ਕਰਦਾ।
ਜੀ।
ਤੇ ਸੁਭਾਅ ਦਾ ਕਿਹੋ ਜਿਹਾ ਬੱਚਾ ਜੀ?
ਜੀ, ਬਹੁਤ ਵਧੀਆ ਤੇ ਵਧੀਆ ਨੇਚਰ ਦਾ ਸੁਭਾਅ ਇਹਨਾਂ ਦਾ, ਸ਼ਾਂਤ ਸੁਭਾਅ ਹੈ। ਰਿਸਪੈਕਟ ਕਰਨਾ, ਹਨਾ, ਹਰ ਇੱਕ ਦੀ ਹੈਲਪ ਕਰਨਾ, ਜਿੱਦਾਂ ਮੈਂ ਕਹਿ ਦੇਣਾ ਓਦਾਂ ਕਰ ਦੇਣਾ।
ਠੀਕ ਆ ਜੀ। ਤੇ ਇੱਕ ਨਾ ਜੀ, ਮੈਂ ਜਿੰਨੇ ਵੀ ਮੇਰੇ ਵੀਰ ਵੀਡੀਓ ਨੂੰ ਦੇਖਣਗੇ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਤਾਂ ਕਿ ਨਾ ਇਹ ਆਪਾਂ ਵੀਰੇ ਦੇ NRI ਭਰਾ ਜਿੰਨੇ ਵੀ ਕੋਈ ਦਾਨੀ ਸੱਜਣ ਨੇ ਜਾਂ ਕੋਈ ਹੋਰ ਕੋਈ ਸੰਸਥਾ ਨੇ, ਆਪਾਂ ਇਹਦੇ ਲੱਤ ਲਵਾ ਸਕੀਏ, ਤਾਂ ਕਿ ਇਹ ਨੌਜਵਾਨ ਦਾ ਸੁਪਨਾ ਜਿਹੜਾ ਅਧੂਰਾ ਨਾ ਰਹਿ ਜੇ। ਸੋ ਧੰਨਵਾਦ ਜੀ, ਜਿਹੜਾ ਤੁਸੀਂ ਇਹਨਾਂ ਨੂੰ ਫਰੀ, ਉਹ ਦੁਬਾਰਾ ਆ ਗਿਆ, ਤੇ ਜਿਹੜੀ ਤੁਸੀਂ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।